ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਅੰਤਰਜਾਮੀ ਕਰੁਣਾ ਨਿਧਾਨ ਗੁਰੂ ਗਰੀਬ ਨਵਾਜ, ਕਲਯੁਗ ਕੇ ਤਾਰਨ ਹਾਰੇ ਸ਼ਬਦ ਗੁਰੂ, ਦਸਾਂ ਹੀ ਪਾਤਸ਼ਾਹੀਆਂ ਕੇ ਆਤਮਿਕ ਸਰੂਪ ਸਤਿਗੁਰੂ, ਜੁਗੋ ਜੁਗ ਅਟਲ ਸਤਿਗੁਰੂ, ਤਖਤ ਛਤਰ ਚਵਰ ਦੇ ਮਾਲਕ ਸਤਿਗੁਰੂ, ਸ਼ਬਦਾ ਅਵਤਾਰ ਸਤਿਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਜੀ ਦੀ ਮਹਾਨ ਰਹਿਮਤ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਇਸ ਮਹਾਨ ਪਾਵਨ ਅਸਥਾਨ ਤੇ ਗੁਰਦੁਆਰਾ ਲੰਗਰ ਸਾਹਿਬ ਵਿਖੇ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਅੰਦਰ ਸੁੰਦਰ ਦੀਵਾਨ ਸਜੇ ਸਨ। ਸਜੇ ਹੋਏ ਦੀਵਾਨਾਂ ਅੰਦਰ ਅੰਮ੍ਰਿਤਮਈ ਪਾਵਨ ਗੁਰਬਾਣੀ ਦੇ ਜਾਪ, ਆਸਾ ਕੀ ਵਾਰ ਗੁਰਬਾਣੀ ਦਾ ਰਸ ਭਿੰਨਾ ਕੀਰਤਨ ਆਪ ਸੰਗਤਾਂ ਨੇ ਸਰਵਣ ਕੀਤਾ ਹੈ। ਆਓ ਸਾਧ ਸੰਗਤ ਜੀ, ਹੋਰ ਵੀ ਕੋਈ ਸਮਾਂ ਪਿਆਰ ਸਤਿਕਾਰ ਸਹਿਤ ਮਹਾਰਾਜ ਸਾਹਿਬ ਜੀ ਦੇ ਚਰਨਾਂ ਵਿੱਚ ਬੈਠ ਕੇ ਸਤਿਗੁਰੂ ਜੀ ਦੀ ਅੰਮ੍ਰਿਤਮਈ ਲੜੀਵਾਰ ਗੁਰਬਾਣੀ ਦੀ ਕਥਾ ਨਾਲ ਜੁੜ ਕੇ ਲਾਹੇ ਪ੍ਰਾਪਤ ਕਰੀਏ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਦੇ ਗੁਣ ਪਾਵਨ ਸ਼ਬਦ ਦੀ ਵਿਚਾਰ ਅੰਦਰ ਦਰਸਾ ਰਹੇ ਨੇ। ਕਿੰਨੇ ਵੱਡੇ ਉਪਕਾਰ ਹਨ ਜੀਵ ਦੇ ਉੱਪਰ। ਐਸੇ ਹੈਰਾਨੀਜਨਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਕੌਤਕ ਹੈ ਜੋ ਕਹਿਣੇ ਕਥਨੇ ਤੋਂ ਬਾਹਰ ਹਨ। ਮਨੁੱਖ ਕਈ ਵਾਰ ਆਪਣੀ ਬੁੱਧੀ ਦੇ ਅਨੁਸਾਰ ਸੋਚਦਾ ਹੈ, ਕਈ ਕਈ ਤਰ੍ਹਾਂ ਦੀਆਂ ਸੰਸਾਰ ਦੀਆਂ ਵਿਚਾਰਾਂ ਨੂੰ ਵਿਚਾਰਨਾ ਕਰਦਾ ਹੈ, ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਰਮੇਸ਼ਰ ਦੇ ਐਸੇ ਅਚਰਜ ਕੌਤਕ ਹੈ ਜਿਨ੍ਹਾਂ ਨੂੰ ਦੇਖ ਕੇ ਜਾਂ ਫਿਰ ਕੰਨਾਂ ਦੇ ਨਾਲ ਸੁਣ ਕੇ ਮਨੁੱਖ ਬਹੁਤ ਵਿਸਮਾਦ ਹੋ ਜਾਂਦਾ ਹੈ। ਪਤਾ ਹੀ ਨਹੀਂ ਚੱਲਦਾ, ਸੋਚਣ ਸ਼ਕਤੀ ਤੋਂ ਬੁੱਧੀ ਤੋਂ ਪਰੇ ਹੈ। ਐਸੀ ਵਿਸਮਾਦ ਲੀਲਾ ਹੈ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ, ਕਿਉਂਕਿ ਪਰਮਾਤਮਾ ਉਹ ਕੁਝ ਕਰ ਸਕਦਾ ਜੋ ਸੰਸਾਰ ਦੇ ਲੋਕ ਕਹਿੰਦੇ ਐ ਕਿ ਕਦੇ ਹੋ ਹੀ ਨਹੀਂ ਸਕਦਾ, ਇਹ ਕੰਮ ਏਦਾਂ ਹੋ ਹੀ ਨਹੀਂ ਸਕਦਾ, ਨਾਮੁਮਕਿਨ ਨੂੰ ਵੀ ਮੁਮਕਿਨ ਕਰ ਦਿੰਦਾ।
ਇਸ ਲਈ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪ੍ਰਮਾਤਮਾ ਦੇ ਜਿਹੜੇ ਗੁਣ ਹੈ ਨਾ, ਉਹ ਕਹੇ ਨਹੀਂ ਜਾ ਸਕਦੇ। ਵਾਹਿਗੁਰੂ ਜੀ ਦੀ ਵਿਸਮਾਦ ਲੀਲਾ ਹੈ, ਕਹਿਣੇ ਕਥਨੀ ਤੋਂ ਬਾਹਰ ਹੈ। ਸੋ ਆਓ ਅਕਾਲ ਪੁਰਖ ਵਾਹਿਗੁਰੂ ਜੀ ਦਾ ਪਾਵਨ ਜਲ ਸਰਵਣ ਕਰੀਏ, ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ ਨਾਲ ਜੁੜੀਏ। ਵਿਚਾਰ ਦੀ ਪ੍ਰਾਰੰਭਤਾ ਤੋਂ ਪਹਿਲਾਂ ਜ਼ਰੂਰੀ ਹੈ ਚਿੱਤ ਨੂੰ ਇਕਾਗਰ ਕਰਨਾ। ਸਰਬੱਤ ਸੰਗਤ ਅਸੀਸ ਬਖਸ਼ਿਸ਼ ਕਰੋ। ਧੰਨ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਨੂੰ ਸੀਸ ਝੁਕਾ ਕੇ ਰਸਨਾ ਤੋਂ ਪਿਆਰ ਅਦਬ ਨਾਲ ਉਚਾਰਨ ਕਰੋ ਜੀ। ਕਰੋ ਰਸਨਾ ਪਵਿੱਤਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਪੈਰੋ ਮਹੱਲਾ ਪੰਜਵਾ। ਸਭ ਤੇ ਊਚ ਜਾ ਕਾ ਦਰਬਾਰ।
ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਹਜੂਰ ਫਰਮਾਉਂਦੇ ਆ, ਗੁਰਸਿੱਖੋ, ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਜੀ ਦਾ ਦਰਬਾਰ ਸਭ ਤੋਂ ਉੱਚਾ ਹੈ। ਸਭ ਤੋਂ ਉੱਚਾ ਅਕਾਲ ਪੁਰਖ ਪ੍ਰਮਾਤਮਾ ਜੀ ਦਾ ਸਰੂਪ ਰੂਪੀ ਦਰਬਾਰ ਹੈ। ਸੰਸਾਰ ਦੇ ਅੰਦਰ ਵੱਡੇ ਵੱਡੇ ਸੰਸਾਰ ਦੇ ਜੀਵਾਂ ਦੇ ਦਰਬਾਰ ਨੇ, ਦੈਵੀ ਸ਼ਕਤੀਆਂ ਦੇ ਆਪਣੇ ਦਰਬਾਰ ਹੈ, ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵਾਹਿਗੁਰੂ ਜੀ ਦੇ ਸਰੂਪ ਰੂਪੀ ਦਰਬਾਰ ਦੀ ਕੋਈ ਵੀ ਬਰਾਬਰਤਾ ਨਹੀਂ ਕਰ ਸਕਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਆਸਾ ਰਾਗ ਵਿੱਚ ਅਸੀਂ ਬਚਨ ਪੜ੍ਹਦੇ ਹਾਂ, ਪਰਮਾਤਮਾ ਉੱਚਿਆਂ ਤੋਂ ਵੀ ਉੱਚਾ ਹੈ। ਕਿੰਨੀ ਕੁ ਉਚਾਈ ਹੈ ਉਹਨੂੰ ਕੋ ਮਾਪ ਨਹੀਂ ਸਕਦਾ, ਕਿੰਨਾ ਕੁ ਵੱਡਾ ਉਹਦੇ ਬਾਰੇ ਕੋਈ ਦੱਸ ਨਹੀਂ ਸਕਦਾ। ਕਿੰਨਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਰੂਪ ਰੂਪੀ ਦਰਬਾਰ ਉੱਚਾ ਹੈ, ਉਹ ਕਹਿਣੀ ਕਥਨੀ ਤੋਂ ਬਾਹਰ ਹੈ। ਪਰ ਹਜ਼ੂਰ ਕਹਿੰਦੇ ਇਹ ਸੱਚ ਹੈ ਕਿ ਉਹ ਉੱਚਿਆਂ ਤੋਂ ਵੀ ਪ੍ਰਮਾਤਮਾ ਉੱਚਾ ਹੈ, ਵੱਡਿਆਂ ਤੋਂ ਵੀ ਵਾਹਿਗੁਰੂ ਵੱਡਾ ਹੈ। ਸੱਚੇ ਪਾਤਸ਼ਾਹ ਜੀ ਦੇ ਬਚਨ ਹੈ, ਮੈਂ ਪੇਖਿਓ ਰੀ ਉੱਚਾ ਮੋਹਨ ਸਭ ਤੇ ਉੱਚਾ, ਆਨ ਨਾ ਕੋ ਸਮਸਰ ਲਾਗੈ, ਢੂੰਡ ਰਹੇ ਹਮ ਮੂਚਾ। ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ ਅਸੀਂ ਸਾਰੇ ਸੰਸਾਰ ਭਰ ਦੇ ਅੰਦਰ ਢੂੰਡ ਕਰਕੇ ਦੇਖ ਲਿਆ, ਪਰ ਕੋਈ ਐਸਾ ਸੰਸਾਰ ਦੇ ਅੰਦਰ ਸਾਨੂੰ ਨਹੀਂ ਜੀਵ ਮਿਲਿਆ ਜਿਹੜਾ ਪ੍ਰਮਾਤਮਾ ਦੇ ਨਾਲੋਂ ਵੱਧ ਕਰਕੇ ਉੱਚਾ ਹੋਵੇ। ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਸਭ ਤੇ ਊਚ ਜਾ ਕਾ ਦਰਬਾਰ, ਅਤ ਉੱਚਾ ਤਾ ਕਾ ਦਰਬਾਰਾ, ਅੰਤ ਨਹੀਂ ਕਛ ਪਾਰਾ ਵਾਰਾ। ਕਿੰਨਾ ਕੋ ਵੱਡਾ ਪ੍ਰਮਾਤਮਾ ਦਾ ਦਰਬਾਰ ਹੈ, ਕਿੰਨਾ ਕੋ ਉੱਚਾ ਹੈ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਹਨ ਕਿ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ, ਉਹਦੇ ਉਰਾਰ ਪਾਰ ਦਾ ਕਦੇ ਅੰਤ ਪੈਂਦਾ ਹੀ ਨਹੀਂ। ਐਸਾ ਉੱਚਿਆਂ ਤੋਂ ਵਾਹਿਗੁਰੂ ਦਾ ਸਰੂਪ ਰੂਪੀ ਦਰਬਾਰ ਉੱਚਾ ਹੈ।
ਸਦਾ ਸਦਾ ਤਾਕੋ ਜੋਹਾਰ।
ਹੇ ਗੁਰਸਿੱਖੋ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਦਾ ਸਦਾ ਸਾਨੂੰ ਜੋਹਾਰ ਝੁੱਕ ਕੇ ਨਮਸਕਾਰਾਂ ਕਰਨੀਆਂ ਚਾਹੀਦੀਆਂ। ਪਰਮਾਤਮਾ ਦੇ ਚਰਨਾਂ ਤੇ ਬਾਰ-ਬਾਰ ਸਾਨੂੰ ਨਮਸਕਾਰਾਂ ਕਰਨੀਆਂ ਚਾਹੀਦੀਆਂ, ਬਾਰ-ਬਾਰ ਸਾਨੂੰ ਨਤਮਸਤਕ ਹੋਣਾ ਚਾਹੀਦਾ, ਕਿਉਂਕਿ ਉਹ ਪਰਮਾਤਮਾ ਸਭ ਤੋਂ ਉੱਚਾ ਹੈ, ਸਭ ਤੋਂ ਵੱਡਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਰੂਪ ਹੈ। ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਗੁਰਸਿੱਖੋ, ਸਦਾ ਸਦਾ ਤਾਕੋ ਜੋਹਾਰ। ਹਰ ਇੱਕ ਜੀਵ ਉਸ ਪਰਮਾਤਮਾ ਨੂੰ ਜੋਹਾਰ ਕਰਦਾ ਹੈ। ਹਰ ਇੱਕ ਜੀਵ ਨੂੰ ਸਦਾ ਜੀਵਨ ਪਰਯੰਤ ਪਰਮਾਤਮਾ ਦੇ ਚਰਨਾਂ ਤੇ ਨਮਸਕਾਰਾਂ ਕਰਦੇ ਰਹਿਣਾ ਚਾਹੀਦਾ ਹੈ। ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਜਾਪ ਸਾਹਿਬ ਪਾਵਨ ਬਾਣੀ ਵਿੱਚ ਨਮਸਕਾਰਾਂ ਕੀਤੀਆਂ, ਨਮਸਤਵੰ ਅਕਾਲੇ, ਨਮਸਤਵੰ ਕਿਰਪਾਲੇ, ਨਮਸਤੰ ਅਰੂਪੇ, ਨਮਸਤੰ ਅਨੂਪੇ, ਨਮਸਤੰ ਅਭੇਖੇ, ਨਮਸਤੰ ਅਲੇਖੇ, ਨਮਸਤੰ ਅਕਾਏ, ਨਮਸਤੰ ਅਜਾਏ। ਹਰ ਇੱਕ ਪੰਕਤੀ ਅੰਦਰ ਪ੍ਰਮਾਤਮਾ ਦੇ ਚਰਨਾਂ ਤੇ ਨਮਸਕਾਰਾਂ ਨੇ। ਉਹ ਸਭ ਤੋਂ ਉੱਚੇ ਤੇ ਸਭ ਤੋਂ ਵੱਡੇ ਪਰਮ ਪਰਮਾਤਮਾ ਜੀ ਦੇ ਸਰੂਪ ਨੂੰ ਬਾਰ-ਬਾਰ ਨਮਸਕਾਰਾਂ ਕੀਤੀਆਂ ਨੇ। ਤੋ ਹਜ਼ੂਰ ਆਖਰੇ ਗੁਰਸਿੱਖੋ, ਬਾਰ-ਬਾਰ ਉਸ ਵਾਹਿਗੁਰੂ ਜੀ ਦੇ ਚਰਨਾਂ ਤੇ ਸਾਨੂੰ ਨਮਸਕਾਰ ਕਰਨੀ ਚਾਹੀਦੀ ਹੈ, ਜੋ ਪਰਮਾਤਮਾ ਜੀ ਦਾ ਸਰੂਪ ਸਭ ਤੋਂ ਉੱਚਾ ਹੈ।
ਉੱਚੇ ਤੇ ਉੱਚਾ ਜਾ ਕਾ ਥਾਨ।
ਉਸ ਪਰਮਾਤਮਾ ਦੇ ਸਰੂਪ ਦੇ ਨਾਲੋਂ ਮਹਾਰਾਜ ਕਹਿੰਦੇ ਨਾਮ ਰੂਪੀ ਅਸਥਾਨ ਵੀ ਉੱਚਾ ਹੈ, ਸਤ ਸੰਗਤ ਰੂਪੀ ਅਸਥਾਨ ਉਸ ਸਰੂਪ ਦੇ ਨਾਲੋਂ ਵੀ ਮਹਾਰਾਜ ਕਹਿੰਦੇ ਉੱਚਾ ਹੈ। ਜਪਜੀ ਸਾਹਿਬ ਪਾਵਨ ਬਾਣੀ ਵਿੱਚ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਬਚਨ ਹੈ। ਸਿੱਧਾਂ ਦੇ ਨਾਲ ਚਰਚਾ ਕਰਦਿਆਂ ਹੋਇਆਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਪਾਵਨ ਬਾਣੀ ਉਚਾਰਨ ਕੀਤੀ ਹੈ, ਕਿਉਂਕਿ ਸਿੱਧ ਬਾਰ-ਬਾਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਬੜੇ ਗੁਹਜ ਸਵਾਲ ਪੁੱਛਦੇ ਸਨ। ਸਤਿਗੁਰੂ ਜੀ ਉਹਨਾਂ ਦੀ ਸ਼ੰਕਿਆਂ ਦੀ ਨਿਵਰਤ ਕਰਨ ਲਈ ਪਾਵਨ ਬਾਣੀ ਰਾਹੀਂ ਜਵਾਬ ਦਿੰਦੇ ਔਰ ਸ਼ੰਕਿਆਂ ਤੇ ਭਰਮਾਂ ਤੋਂ ਰਹਿਤ ਕਰ ਦਿੰਦੇ ਸਨ। ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੂੰ ਕਹਿਣ ਲੱਗੇ, ਜੀ ਸਭ ਤੋਂ ਉੱਚਾ ਅਸਥਾਨ ਕਿਹਦਾ ਹੈ? ਮਹਾਰਾਜ ਸਾਹਿਬ ਜੀ ਨੇ ਬਚਨ ਕੀਤਾ, ਕਹਿਣ ਲੱਗੇ, ਸਿੱਧੋ, ਸਭ ਤੋਂ ਉੱਚਾ ਅਸਥਾਨ ਪ੍ਰਮਾਤਮਾ ਦਾ ਹੈ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪ੍ਰਮਾਤਮਾ ਦੇ ਨਾਲੋਂ ਵੱਧ ਕਰਕੇ ਵੀ ਕੋਈ ਉੱਚਾ ਹੈ। ਮਹਾਰਾਜ ਉਹ ਕੀ ਹੈ? ਸਤਿਗੁਰੂ ਜੀ ਕਹਿਣ ਲੱਗੇ, ਪ੍ਰਮਾਤਮਾ ਦਾ ਨਾਮ। ਜਪਜੀ ਸਾਹਿਬ ਬਾਣੀ ਦੇ ਬਚਨ ਸਾਨੂੰ ਯਾਦ ਹੋਣਗੇ, ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ।
ਪਰਮਾਤਮਾ ਦੇ ਸਰੂਪ ਦੇ ਨਾਲੋਂ ਵੀ ਉੱਚਾ ਤੇ ਵੱਡਾ ਪਰਮਾਤਮਾ ਜੀ ਦਾ ਨਾਮ ਹੈ। ਨਾਮ ਜਪ ਕੇ ਹੀ ਨਾਮੀ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ। ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਆਖ ਰਹੇ ਨੇ, ਉੱਚੇ ਤੇ ਉੱਚਾ ਜਾ ਕਾ ਥਾਨ। ਹੇ ਗੁਰਸਿੱਖੋ, ਅਕਾਲ ਪੁਰਖ ਵਾਹਿਗੁਰੂ ਜੀ ਦਾ ਉੱਚਿਆਂ ਨਾਲੋਂ ਵੀ ਉੱਚਾ ਅਸਥਾਨ ਹੈ। ਨਾਮ ਰੂਪੀ ਅਸਥਾਨ, ਸਤ ਸੰਗਤ ਰੂਪੀ ਅਸਥਾਨ ਵਾਹਿਗੁਰੂ ਜੀ ਦਾ ਸਭ ਤੋਂ ਉੱਚਾ ਅਸਥਾਨ ਹੈ।
ਕੋਟ ਅਗਾ ਮਿਟਹਿ ਹਰ ਨਾਮ।
ਕਿਉਂ ਮਹਾਰਾਜ ਸੱਚੇ ਪਾਤਸ਼ਾਹ ਪਰਮੇਸ਼ਰ ਦੇ ਨਾਮ ਰੂਪੀ ਅਸਥਾਨ ਸਭ ਤੋਂ ਉੱਚਾ ਹੈ? ਹਜ਼ੂਰ ਕਹਿੰਦੇ ਮਨੁੱਖ ਜਦੋਂ ਪਰਮਾਤਮਾ ਦਾ ਨਾਮ ਜਪਦਾ ਹੈ ਨਾ, 1 2 4 ਨਹੀਂ ਕਰੋੜਾਂ ਹੀ ਮਨੁੱਖ ਦੇ ਕੀਤੇ ਹੋਏ ਜਨਮਾਂ ਜਨਮਾਂਤਰਾਂ ਦੇ ਬੱਜਰ ਪਾਪ ਕਰਮ ਨਸ਼ਟ ਹੋ ਜਾਂਦੇ ਹੈ। ਜੇ ਪਿਆਰ ਵਿੱਚ ਭਿੱਜ ਕੇ ਪਰਮਾਤਮਾ ਜੀ ਦਾ ਨਾਮ ਜਪਦਾ ਹੈ, ਕਿੰਨਾ ਵੱਡਾ ਪ੍ਰਤਾਪ ਹੈ ਪਰਮੇਸ਼ਰ ਦੇ ਨਾਮ ਦਾ, ਵਾਹਿਗੁਰੂ ਜੀ ਦੇ ਸਿਮਰਨ ਕਰਨੇ ਦਾ। ਇਸ ਕਰਕੇ ਹਜ਼ੂਰ ਕਹਿੰਦੇ ਨੇ, ਕੋਟ ਅਗਾ ਮਿਟਹਿ ਹਰ ਨਾਮ, ਕਰੋੜਾਂ ਹੀ ਤੇਰੇ ਪਾਪ ਕਰਮ ਮਿਟ ਜਾਣਾ ਕਰਨਗੇ। ਐ ਜੀਵ ਜੇ ਪਿਆਰ ਦੇ ਨਾਲ ਪਰਮੇਸ਼ਰ ਦਾ ਨਾਮ ਜਪੇ, ਵਾਹਿਗੁਰੂ ਜੀ ਦੀ ਯਾਦ ਵਿੱਚ ਜੁੜਨਾ ਕਰੇ।
ਤਿਸ ਸਰਣਾਈ ਸਦਾ ਸੁਖ ਹੋਏ।
ਫਿਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਸ਼ਰਨ ਧਾਰਨ ਕਰਨੇ ਨਾਲ ਸਦੀਵੀ ਕਾਲ ਦੀ ਸੁੱਖ ਮਿਲਦਾ ਹੈ। ਮਨੁੱਖ ਜੀਵਨ ਦੇ ਅੰਦਰ ਕਦੇ ਕਿਸੇ ਦਾ ਕਦੇ ਕਿਸੇ ਦਾ ਆਸਰਾ ਤੱਕਦਾ ਹੈ। ਕਈ ਵਾਰ ਮਨੁੱਖ ਕਿਸੇ ਦੀ ਸ਼ਰਨ ਵਿੱਚ ਜਾਂਦਾ ਹੈ ਕਿ ਫਲਾਣੇ ਬੰਦੇ ਦੀ ਮੈਂ ਸ਼ਰਨ ਵਿੱਚ ਜਾਵਾਂਗਾ, ਉੱਥੋਂ ਮੈਨੂੰ ਕੁਝ ਪ੍ਰਾਪਤ ਹੋਵੇਗਾ, ਮੈਨੂੰ ਸੁੱਖ ਮਿਲੇਗਾ, ਮੇਰਾ ਸਵਾਰਥ ਪੂਰਾ ਹੋ ਜਾਵੇਗਾ। ਪਰ ਉਹ ਸਾਧ ਸੰਗਤ ਜੀ, ਉਹ ਜਿਹੜਾ ਸੁੱਖ ਹੈ ਨਾ, ਕੇਵਲ ਵਕਤੀ ਸੁੱਖ ਹੁੰਦਾ ਹੈ, ਥੋੜੇ ਸਮੇਂ ਵਾਸਤੇ ਸੁੱਖ ਮਿਲਦਾ ਹੈ। ਪਰ ਮਹਾਰਾਜ ਕਹਿੰਦੇ ਜਦੋਂ ਇਹ ਜੀਵ ਵਾਹਿਗੁਰੂ ਜੀ ਦੀ ਸ਼ਰਨ ਵਿੱਚ ਆਉਂਦਾ ਹੈ, ਸਦੀਵੀ ਕਾਲ ਦੀ ਸੁੱਖ ਪ੍ਰਾਪਤ ਹੋ ਜਾਂਦਾ, ਜਿਹਨੂੰ ਆਤਮਿਕ ਸੁੱਖ ਕਿਹਾ ਜਾਂਦਾ ਹੈ। ਜਿਸ ਸੁੱਖ ਨੂੰ ਪਾਉਣ ਦੇ ਲਈ ਸੰਸਾਰ ਦੇ ਕਿੰਨੇ ਕਿੰਨੇ ਸਾਧਕ ਜੀਵ ਯਤਨ ਕਰਦੇ ਨੇ, ਕੋਈ ਕਿਸੇ ਤਰ੍ਹਾਂ ਕੋਈ ਕਿਸੇ ਤਰ੍ਹਾਂ ਦੀ ਸਾਧਨਾ ਕਰ ਕਰਕੇ ਯਤਨ ਕਰਦੇ ਨੇ, ਸਾਨੂੰ ਆਤਮਿਕ ਸੁੱਖ ਮਿਲ ਜਾਣਾ ਕਰੇ। ਪਰ ਮਹਾਰਾਜ ਕਹਿੰਦੇ ਗੁਰੂ ਸ਼ਰਨ ਧਾਰਨ ਕੀਤੇ ਤੋਂ ਬਿਨਾਂ, ਅਕਾਲ ਪੁਰਖ ਪਰਮੇਸ਼ਰ ਜੀ ਦੇ ਸਿਮਰਨ ਤੋਂ ਬਿਨਾਂ ਕਦੇ ਵੀ ਉਹ ਸਦੀਵੀ ਕਾਲ ਆਤਮਿਕ ਸੁੱਖ ਨਹੀਂ ਪ੍ਰਾਪਤ ਹੋਣ ਵਾਲਾ। ਤੋ ਹਜ਼ੂਰ ਨੇ ਉਚਾਰਨ ਕੀਤਾ, ਤਿਸ ਸਰਣਾਈ ਸਦਾ ਸੁਖ ਹੋਏ। ਹੇ ਗੁਰਸਿੱਖੋ, ਵਾਹਿਗੁਰੂ ਜੀ ਦੀ ਸ਼ਰਨ ਐਸੀ ਲਾਹੇਵੰਦ ਹੈ ਜਿਸ ਨੂੰ ਧਾਰਨ ਕਰਕੇ ਸਦੀਵੀ ਕਾਲ ਮਨ ਬਾਣੀ ਸਰੀਰ ਕਰਕੇ ਸੁਖ ਮਿਲਦਾ ਹੈ।
ਕਰ ਕਿਰਪਾ ਜਾ ਕੋ ਮੇਲੈ ਸੋਏ।
ਪਰ ਪ੍ਰਮਾਤਮਾ ਜਦੋਂ ਕਿਰਪਾ ਕਰੇ ਤਾਂ ਹੀ ਮਹਾਰਾਜ ਕਹਿੰਦੇ ਉਸ ਆਪਣੀ ਸ਼ਰਨ ਦੇ ਵਿੱਚ, ਗੁਰੂ ਕੀ ਸ਼ਰਨ ਦੇ ਵਿੱਚ ਮੇਲਣਾ ਕਰਦਾ ਅਥਵਾ ਸਤ ਸੰਗਤ ਦਾ ਮਿਲਾਪ ਕਰਾਉਂਦਾ। ਗੁਰੂ ਕੀ ਸ਼ਰਨ ਦੇ ਵਿੱਚ ਜੀਵ ਨੂੰ ਮਹਾਰਾਜ ਕਹਿੰਦੇ ਭੇਜਦਾ ਜਦੋਂ ਪਰਮਾਤਮਾ ਜੀਵ ਤੇ ਕਿਰਪਾ ਕਰਦਾ ਹੈ। ਨਹੀਂ ਤੇ ਮਨ ਵਿੱਚ ਕਈ ਵਾਰ ਇਹ ਵਿਚਾਰ ਆਉਂਦਾ ਹੀ ਨਹੀਂ ਕਿ ਗੁਰੂ ਕੀ ਸੰਗਤ ਕਰਾਂ, ਮਹਾਰਾਜ ਦੀ ਸਤ ਸੰਗਤ ਵਿੱਚ ਵੀ ਜਾਇਆ ਕਰਾਂ, ਅਕਾਲ ਪੁਰਖ ਪਰਮੇਸ਼ਰ ਦਾ ਨਾਮ ਜਪਿਆ ਕਰਾਂ, ਸੇਵਾ ਕਰਾਂ, ਸਿਮਰਨ ਕਰਾਂ। ਨਾ ਕਦੇ ਮਨ ਵਿੱਚ